ਅਸਲਾਮ ਅਲੈਕੁਮ ਜੀ। ਇਹ ਦਰਬਾਰ ਪੰਜ-ਤਨੀਆ ਗ਼ੌਸੀਆ ਕਾਦਰੀ ਹੈਦਰੀ ਦਰਬਾਰ ਨਾਭਾ ਦੇ ਵਿੱਚ ਹੈ ਜੀ। ਬਹੁਤ ਹੀ ਸੰਗਤ ਦੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਹੋਈਆਂ ਨੇ ਜੀ। ਔਰ ਇੱਥੇ ਜੋ ਵੀ ਸੰਗਤ ਆਉਂਦੀ ਆ, ਉਹ ਸੰਗਤ ਦਰੂਦ ਪਾਕ ਪੜ੍ਹਦੀ ਆ। ਤੇ ਬਹੁਤ ਹੀ ਸੋਹਣਾ ਦਰਬਾਰ ਬਣਿਆ ਹੋਇਆ ਜੀ। ਜੋ ਇਸ ਦਰਬਾਰ ਦੀ ਲੋਕੇਸ਼ਨ ਹੈ, ਨਾਭਾ ਤੋਂ ਥੂਹੀ ਵੱਲ ਨੂੰ ਸੜਕ ਜਾਂਦੀ ਹੈ, ਥੂਹੀ ਪਿੰਡ ਨੂੰ, ਚੰਨੋ ਨੂੰ ਜੀ, ਉਸ ਸੜਕ ਦੇ ਉੱਪਰ ਸਥਿਤ ਹੈ ਇਹ ਦਰਬਾਰ। ਇਹ ਸਰਕਾਰ ਪੀਰਾਂ ਦੇ ਪੀਰ ਦਸਤਗੀਰ ਮੀਰਾਂ ਗੌਸ ਪਾਕ 11ਵੀਂ ਵਾਲੀ ਸਰਕਾਰ ਦਾ ਸਰੂਪ ਬਣਿਆ ਹੋਇਆ ਜੀ। ਇਹ ਸਰਕਾਰ ਪੰਜਤਨ ਦੇ ਚਿਰਾਗ ਚੱਲਦੇ ਪਏ ਆ ਜੀ। ਤੇ ਇਹ ਸਰਕਾਰ ਦਾ ਨਿਸ਼ਾਨ ਹੈ ਜੀ, ਆਲਮ, ਸਰਕਾਰ ਦਾ ਆਲਮ ਜੀ। ਤੇ ਜਿਸ ਨੇ ਵੀ ਇਸ ਦਰਬਾਰ ਤੇ ਦਰਸ਼ਨ ਕਰਨ ਲਈ ਆਉਣਾ ਹੋਵੇ, ਤੁਸੀਂ ਲੋਕੇਸ਼ਨ ਤੇ ਪੰਜ-ਤਨੀਆ ਗ਼ੌਸੀਆ ਕਾਦਰੀ ਹੈਦਰੀ ਦਰਬਾਰ ਨਾਭਾ ਦਾ ਨਾਮ ਜਦੋਂ ਭਰੋਗੇ, ਲੋਕੇਸ਼ਨ ਨੇ ਆਪਣੇ ਆਪ ਐਡਰੈਸ ਚੱਕ ਲੈਣਾ ਜੀ। ਇਹ ਲੱਖ ਦਾਤਾ ਜੀ ਦਾ ਸਰੂਪ ਹੈ ਜੀ, ਇਹ ਭੈਰੋਂ ਜਤੀ ਜੀ ਦਾ ਸਰੂਪ ਹੈ ਜੀ। ਬਹੁਤ ਸੰਗਤਾਂ ਦੀਆਂ ਇੱਥੋਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ। ਅੱਜ ਦਰਬਾਰ ਤੇ ਸਜਾਵਟ ਕਰੀ ਸੀ ਦੀਵਾਲੀ ਕਰਕੇ। ਸਭ ਨੂੰ, ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ, ਦੀਵਾਲੀ ਦਾ ਤਿਉਹਾਰ ਹੈ। ਤੇ ਅਸੀਂ ਚਾਹਿਆ ਵੀ ਸਾਰੀ ਸੰਗਤ ਦੇ ਦਰਬਾਰ ਦੇ ਦਰਸ਼ਨ ਕਰਾਈਏ, ਰੂਬਰੂ ਕਰਾਈਏ ਸੰਗਤ ਦੇ। ਆਪ ਵੀ ਪਹੁੰਚੋ, ਸਰਕਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਸਲਾਮ ਅਲੈਕੁਮ ਜੀ।